ਵੰਡਿਆ ਜਾ ਰਿਹਾ ਜੀ।
ਦੇਖੋ, ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਕਿ ਹਰ ਇੱਕ ਬੰਦੇ ਨੂੰ ਉਹਦਾ ਹੱਕ ਮਿਲਣਾ ਚਾਹੀਦਾ ਔਰ ਕਿਉਂਕਿ ਬਹੁ ਗਿਣਤੀ ਜਿਹੜੇ ਰਾਸ਼ਨ ਲੈਣ ਵਾਲੇ ਸਾਡੇ ਵੀਰ ਆ, ਉਹ ਮਜ਼ਦੂਰ ਪਰਿਵਾਰਾਂ ਦੇ ਵਿੱਚੋਂ ਆ ਔਰ ਬਹੁਤੀ ਵਾਰੀ ਇਹ ਹੁੰਦਾ ਸੀ ਕਿ ਦੋ ਦੋ ਤਿੰਨ ਤਿੰਨ ਦਿਹਾੜੀਆਂ ਉਹਨਾਂ ਦੀਆਂ ਇਸੇ ਚੱਕਰ 'ਚ ਹੀ ਫੁੱਟ ਜਾਂਦੀਆਂ ਸੀ ਕਿ ਉਹਨਾਂ ਨੇ ਰਾਸ਼ਨ ਲੈਣਾ ਹੈ। ਕਦੇ ਪਰਚੀ ਕਟਾਓ, ਕਦੇ ਰਾਸ਼ਨ ਲਓ, ਕਦੇ ਕੁਛ ਕਰੋ, ਕਦੇ ਉਹ ਉੱਥੋਂ ਨਹੀਂ ਅਲਾਟਮੈਂਟ ਹੋਈ। ਤਾਂ ਹੁਣ ਇਹ ਆ ਵੀ ਘਰ ਘਰ ਜਾ ਕੇ ਰਾਸ਼ਨ ਮਿਲੂਗਾ ਔਰ ਹਰ ਬੰਦੇ ਨੂੰ ਮਿਲੂਗਾ। ਜੇਕਰ ਬੰਦਾ ਸਮੇਂ ਤੇ ਦਿਨੇ ਨਹੀਂ ਵੀ ਹੈ, ਕੋਈ ਦਿਹਾੜੀਦਾਰ ਬੰਦਾ, ਤਾਂ ਉਹਨੂੰ ਇਹ ਜ਼ਿੰਮੇਵਾਰੀ ਰਾਸ਼ਨ ਵੰਡਣ ਵਾਲਿਆਂ ਦੀ ਵੀ ਉਹਦੇ ਘਰੇ ਕਿੰਨੇ ਵਜੇ ਰਾਸ਼ਨ ਦੇਣਾ। ਜਦੋਂ ਉਹ ਬੰਦਾ ਅਵੇਲੇਬਲ ਹੋਊਗਾ, ਉਹਦੇ ਘਰੇ ਆ ਕੇ ਰਾਸ਼ਨ ਦਿੱਤਾ ਜਾਊਗਾ।
ਸਰ, ਕਿੰਨੇ ਕਿੰਨੇ ਕਿਲੋ ਆ ਰਿਹਾ?
ਇਹ ਜਿੰਨਾ ਪਹਿਲਾਂ ਆਉਂਦਾ ਸੀ, ਆਉਣਾ ਉਨਾ ਹੀ ਹੈ। ਉਹਦੇ ਵਿੱਚੋਂ ਜਿਹੜਾ ਬੰਦਾ ਇਹ ਚੁਆਇਸ ਹੈ, ਜਿਹਨੇ ਆਟਾ ਲੈਣਾ ਉਹ ਆਟਾ ਲੈ ਸਕਦਾ, ਜਿਹਨੇ ਕਣਕ ਲੈਣੀ ਕਣਕ ਲੈ ਸਕਦਾ। ਸੋ ਇਹ ਇਸ ਤਰ੍ਹਾਂ ਜਿਹੜਾ ਹੈਗਾ, ਹੁਣ ਕੇਰਾਂ ਅਸੀਂ ਆਪਦੇ ਤੌਰ ਤੇ ਅੱਧਿਆਂ ਨੂੰ ਆਟਾ ਤੇ ਅੱਧਿਆਂ ਨੂੰ ਕਣਕ ਦੇ ਰਹੇ ਹਾਂ, ਪਰ ਉਸ ਤੋਂ ਬਾਅਦ ਜਿਹੜੀ ਚੁਆਇਸ ਹੋਊ, ਹਰ ਮਹੀਨੇ ਸਾਰਾ ਜਿਹੜਾ ਆਟਾ ਦਿੱਤਾ ਜਾਇਆ ਕਰੂਗਾ, ਹਰ ਮਹੀਨੇ ਕਣਕ ਦਿੱਤੀ ਜਾਇਆ ਕਰੂਗੀ।
ਕਿੰਨੇ ਲਾਭਪਾਤਰੀਆਂ ਨੂੰ ਅੱਜ ਜਿਹੜਾ ਰਾਸ਼ਨ ਦਿੱਤਾ ਜਾ ਰਿਹਾ ਜੀ?
ਦੇਖੋ ਜੀ, ਪਿੰਡ ਦਾ 200 ਕਾਰਡ ਹੈ, ਸਾਰੇ ਦੇ ਸਾਰੇ ਬੰਦਿਆਂ ਨੂੰ ਦਿੱਤਾ ਜਾਊਗਾ। ਬਾਕੀ ਹੋਰ ਪਿੰਡ ਵੀ ਨਾਲ ਅਟੈਚ ਕੀਤੇ ਆ। ਇੱਕ ਵਾਰੀ ਟ੍ਰਾਇਲ ਬੇਸ ਆ ਜਿਹੜਾ ਇਹ, ਸਾਰੇ ਪਿੰਡਾਂ ਦੇ ਵਿੱਚ ਨਹੀਂ ਹਲੇ ਸ਼ੁਰੂਆਤ ਹੋਈ, ਪਰ ਹੌਲੀ ਹੌਲੀ ਇਹ ਸਾਰੇ ਨੂੰ ਅਸੀਂ ਦੂਜੇ ਪਿੰਡਾਂ ਤੱਕ ਵੀ ਲੈ ਕੇ ਜਾਵਾਂਗੇ ਤਾਂ ਕਿ ਹਰ ਇੱਕ ਪਿੰਡ ਦੇ ਹਰ ਇੱਕ ਲੋੜਵੰਦ ਨੂੰ ਉਹਦਾ ਬਣਦਾ ਹੱਕ ਮਿਲ ਸਕੇ।
ਇਹ ਕਣਕ ਤੇ ਆਟਾ ਹੀ ਦਿੱਤਾ ਜਾ ਰਿਹਾ ਜਾਂ ਹੋਰ ਵੀ ਕੋਈ ਰਾਸ਼ਨ ਦਿੱਤਾ ਹੈ?
ਹੋਰ ਵੀ ਸਾਰਾ ਕੁਝ ਕਰ ਰਹੇ ਹਾਂ ਜੀ। ਹਲੇ ਤਾਂ ਜਿਹੜੀ ਸ਼ੁਰੂਆਤ ਅੱਜ ਤਾਂ ਇਹ ਕੰਮ ਦੀ, ਬੜਾ ਕੁਛ ਹੈ ਜਿਹੜਾ ਜਿਵੇਂ ਜਿਵੇਂ ਟਾਈਮ ਆਊਗਾ ਤਾਂ ਉਹਦੇ ਨਾਲ ਸਰਕਾਰ ਦੀਆਂ ਜਿਹੜੀਆਂ ਨਵੀਆਂ ਪਾਲਿਸੀਆਂ ਆਉਂਦੀਆਂ ਰਹਿਣਗੀਆਂ। ਹਰ ਬੰਦੇ ਦੇ ਨੂੰ ਅਸੀਂ ਰਿਸਟ ਪੁਸ਼ਟ ਕਰਨ ਵਾਸਤੇ, ਤੰਦਰੁਸਤ ਕਰਨ ਵਾਸਤੇ ਜੋ ਵੀ ਹੋ ਸਕਦਾ, ਜਿਸ ਤਰ੍ਹਾਂ ਦਾ ਵੀ ਉਹਨਾਂ ਨੂੰ ਡਾਈਟ ਪਲਾਨ ਬਣੂਗਾ, ਉਹ ਦੇਵਾਂਗੇ ਤਾਂ ਕਿ ਸਾਡੇ ਲੋਕ ਆ ਜਿਹੜੇ ਉਹ ਹਸਪਤਾਲਾਂ ਵਿੱਚ ਜਾਣ ਦੀ ਬਜਾਏ ਕਿਰਤ ਵਾਲੇ ਪਾਸੇ ਖੇਤਾਂ 'ਚ ਜਾਣ ਜਾਂ ਖਿਡਾਰੀ ਬਣਨ ਜਾਂ ਪੜ੍ਹ ਲਿਖ ਕੇ ਅਫਸਰ ਬਣਨ। ਇਹ ਸਾਡੀ ਜਿਹੜੀ ਸਰਕਾਰ ਦਾ ਇਹ ਟੀਚਾ ਹੈ।
ਜਿਨ੍ਹਾਂ ਦੇ ਰਾਸ਼ਨ ਕਾਰਡ ਬੰਦ ਵੀ ਹੋਏ, ਉਹਨਾਂ ਨੂੰ ਵੀ ਰਾਸ਼ਨ ਦਿੱਤਾ
ਉਹਨਾਂ ਦੇ ਵੀ ਜਿਹੜੇ ਰਾਸ਼ਨ ਕਾਰਡ ਆ, ਉਹ ਵੀ ਚੱਲ ਪੈਣਗੇ। ਉਹ ਵੀ ਜਿਹੜਾ ਇਹਦੇ ਵਿੱਚ ਹੀ ਨਾਲ ਹੀ ਉਹਨਾਂ ਨੂੰ ਵੀ ਜਿਹੜਾ ਹੈਗਾ 2-4 ਦਿਨਾਂ ਦੇ ਵਿੱਚ ਉਹਨਾਂ ਤੱਕ ਵੀ ਜਿਹੜਾ ਰਾਸ਼ਨ ਪਹੁੰਚ ਜਾਊਗਾ, ਕਿਉਂਕਿ ਉਹ ਪ੍ਰੋਸੈਸ ਦੇ ਵਿੱਚ ਹੈ। ਉਹ ਛੇਤੀ ਜਿੱਦਾਂ ਪ੍ਰੋਸੈਸ ਹੋ ਗਿਆ ਤਾਂ ਨਾਲ ਦੀ ਨਾਲ ਉਹਨਾਂ ਦੇ ਵੀ ਜਿਹੜਾ ਕੋਟਾ।
ਫੂਡ ਸਪਲਾਈ ਮਹਿਕਮੇ ਦੇ ਅਧਿਕਾਰੀ ਵੀ ਤੁਹਾਡੇ ਨਾਲ ਹੋਣਗੇ, ਜਿਨ੍ਹਾਂ ਦੇ ਨਾਲ ਕਾਰਡ ਦੇ ਵਿੱਚ ਨਾਂ ਪਾਉਣਾ ਜਾਂ ਨਹੀਂ ਆ ਪੈ ਰਿਹਾ, ਉਹ ਪੋਰਟਲ ਕਦੋਂ ਸ਼ੁਰੂ ਹੋ ਰਿਹਾ ਜੀ?
ਉਹ ਦੇਖੋ, ਪਿੰਡਾਂ ਦੇ ਵਿੱਚ ਕੈਂਪ ਲੱਗ ਰਹੇ ਆ, ਸਰਕਾਰ ਤੁਹਾਡੇ ਦੁਆਰ। ਉਹਦੇ 'ਚ ਸਾਰੇ ਉਹ ਕੰਮ ਹੋ ਰਹੇ ਆ ਜਿਹੜੇ ਕੁਝ ਲੋਕਾਂ ਦੇ ਰੁਕੇ ਹੋਏ ਆ। ਕਿਸੇ ਨੇ ਰਾਸ਼ਨ ਕਾਰਡ ਬਣਾਉਣਾ ਹੈ, ਕਿਸੇ ਨੇ ਆਪਦਾ ਆਧਾਰ ਕਾਰਡ ਬਣਾਉਣਾ ਹੈ, ਕਿਸੇ ਨੇ ਵੋਟ ਕਾਰਡ ਬਣਾਉਣਾ ਹੈ, ਕੋਈ ਜਨਮ ਸਰਟੀਫਿਕੇਟ ਬਣਾਉਣਾ ਹੈ, ਕੋਈ ਬਿਜਲੀ ਦੀ ਸਮੱਸਿਆ ਹੈ, ਕੋਈ ਪਾਣੀ ਦੀ ਸਮੱਸਿਆ ਹੈ। ਸਾਰੇ ਜਿਹੜੇ ਆ, ਕੋਈ ਡੀਸੀ ਦਫ਼ਤਰ ਨਾਲ ਸੰਬੰਧਿਤ ਕਿਸੇ ਦਾ ਕੋਈ ਕੰਮ ਹੈ, ਉਹ ਸਾਰੇ ਕੰਮ ਆ ਜਿਹੜੇ ਉਹ ਅਧਿਕਾਰੀ ਸਾਡੇ ਬੈਠਦੇ ਆ। ਸੋ ਉਹ ਮੌਕੇ ਤੇ ਬੈਠ ਕੇ ਉਹਨਾਂ ਦੇ ਮਸਲੇ ਅਸੀਂ ਹੱਲ ਕਰ ਰਹੇ ਹਾਂ। ਸੋ ਇਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਸਾਡੇ ਚਾਰ ਕੈਂਪ ਆ। ਸੋ ਸਾਰੇ ਪਿੰਡਾਂ ਜਿੱਥੇ ਜਿੱਥੇ ਵੀ ਕੈਂਪ ਲੱਗਦੇ ਆ, ਔਰ ਇਹ ਵੀ ਨਹੀਂ ਕਿ ਉੱਥੇ ਪਿੰਡ ਦਾ ਬੰਦਾ ਜੇ ਕਿਤੇ ਉਹ ਕੈਂਪ ਵਾਲੇ ਦਿਨ ਆਪਦੇ ਪਿੰਡ 'ਚ ਹਾਜ਼ਰ ਨਹੀਂ ਤਾਂ ਦੂਜੇ ਪਿੰਡ ਵਿੱਚ ਜਾ ਕੇ ਵੀ ਆਪਦੇ ਜਿਹੜੇ ਉਹ ਮਸਲੇ ਹੱਲ ਕਰਾ ਸਕਦਾ।
ਇਹ ਡਿਪੂ ਜਿਹੜੇ ਨੇ ਸਰ, ਇਹ ਫਿਰ ਇਹ ਖਤਮ ਕੀਤੇ ਜਾਣਗੇ?
ਦੇਖੋ, ਇਹ ਅਸੀਂ ਲੋਕਾਂ ਨੂੰ ਸਹੂਲਤ ਦੇਣ ਵਾਸਤੇ ਡਿਪੂ ਬਣਾਏ ਸੀ ਤੇ ਡਿਪੂਆਂ ਦੇ ਵਿੱਚ ਪਿਛਲੇ ਸਮੇਂ 'ਚ ਤੁਸੀਂ ਸਾਰੇ ਸਿਆਣੇ ਹੋ, ਮੈਂ ਕਹਿੰਦਾ ਚੰਗਾ ਨਹੀਂ ਲੱਗਦਾ ਕੀ ਕੁਝ ਹੋਇਆ।
ਪਾਣੀ ਪਾ ਪਾ ਕੇ, ਰੇਤਾ ਪਾ ਪਾ ਕੇ ਘੱਟ ਵੀ ਦਿੱਤਾ ਗਿਆ। ਹੁਣ ਜਦੋਂ ਡਿਪਾਰਟਮੈਂਟ ਸਿੱਧੇ ਅਧਿਕਾਰੀ ਆਉਣਗੇ, ਜਿਹਨਾਂ ਨੂੰ ਪਤਾ ਵੀ ਅਸੀਂ ਤਨਖਾਹ ਲੈਣੀ ਹੈ ਸਰਕਾਰ ਤੋਂ, ਤਾਂ ਉਹ ਇਸ ਤਰ੍ਹਾਂ ਦਾ ਕੋਈ ਕੰਮ ਨਹੀਂ ਕਰਨਗੇ। ਤਾਂ ਲੋਕਾਂ ਦੀ ਸਹੂਲਤ ਵਾਸਤੇ ਡਿਪੂ ਖੋਲ੍ਹੇ ਗਏ ਸੀ, ਉਹ ਲੋਕਾਂ ਦੀ ਸਹੂਲਤ ਵਾਸਤੇ ਘਰ ਘਰ ਰਾਸ਼ਨ ਪਹੁੰਚਾਇਆ ਜਾ ਰਿਹਾ।
ਆਉਣ ਵਾਲੇ ਸਮੇਂ ਦੇ ਵਿੱਚ ਇਹ ਡਿਪੂ ਬੰਦ ਹੋ ਕੇ ਮਹਿਕਮੇ ਦੇ ਅਧਿਕਾਰੀ ਸਿੱਧੇ ਪਿੰਡਾਂ ਦੇ ਵਿੱਚ ਰਾਸ਼ਨ ਦੇਣਗੇ ਜੀ?
ਬਿਲਕੁਲ ਜੀ, ਡਿਪਾਰਟਮੈਂਟ ਦੇਣਗੇ ਜੀ, ਆਪ ਦੇ ਰਹੇ ਆ। ਹੁਣ ਤੁਸੀਂ ਦੇਖੋ ਵੀ ਏਡੇ ਏਡੇ ਅਫਸਰ ਜ਼ਿਲ੍ਹੇ ਲੈਵਲ ਦੇ, ਉਹ ਪਿੰਡਾਂ ਦੇ ਵਿੱਚ ਆ ਕੇ ਰਾਸ਼ਨ ਵੰਡ ਰਹੇ ਆ ਤੇ ਪਾਰਦਰਸ਼ਤਾ ਹੀ ਆ। ਇਹ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ ਕਿ ਕਿੰਨਾ ਵੰਡਿਆ ਗਿਆ, ਕਿੰਨਾ ਰਹਿ ਗਿਆ ਜੀ ਕਿਹੜੇ। ਅਸੀਂ ਤਾਂ ਇੱਥੋਂ ਤੱਕ ਵੀ ਜਿਹੜੇ ਹੁਣ ਆਧਾਰ ਕਾਰਡ ਤੇ ਜਿਹੜਾ ਮਿਲਦਾ, ਕੋਈ ਅਦਰ ਸਟੇਟ ਦਾ ਵੀ ਜਿਹੜਾ ਬੰਦਾ ਲੈ ਕੇ ਜਾਂਦਾ, ਉਹ ਵੀ ਸਾਨੂੰ ਪਤਾ ਲੱਗ ਜਾਂਦਾ ਅਦਰ ਸਟੇਟ ਵਾਲਿਆਂ ਨੇ ਕਿੰਨਾ ਲਿਆ, ਉਹਦਾ ਕੋਟਾ ਵੀ ਫਿਰ ਜਿਹੜਾ ਹੈਗਾ ਸਟੇਟ ਨੂੰ ਅਸੀਂ ਦੁਬਾਰਾ ਅਲਾਟ ਕਰਾਉਣਾ।
ਜੇ ਇਹ ਕਿਹਾ ਜਾਵੇ ਚੱਲ ਜਾਂ ਅਚੱਲ ਦੇ ਤੌਰ ਤੇ ਸਿੱਧੇ ਜਿਹੜੇ ਡਿਪੂ ਆ ਪੰਜਾਬ ਦੇ ਵਿੱਚ ਚੱਲਦੇ, ਪਿੰਡਾਂ ਦੇ ਵਿੱਚ ਚੱਲਦੇ ਆ, ਇਹ ਬੰਦ ਹੋਣਗੇ ਜੀ?
ਦੇਖੋ, ਇਹ ਸਾਡਾ ਕੰਮ ਹੈ ਲੋਕਾਂ ਨੂੰ ਸਹੂਲਤ ਦੇਣੀ। ਸਿਰਫ ਇੱਕ ਬੰਦੇ ਵਾਸਤੇ ਜਿਹੜਾ ਹੈਗਾ ਉਹ ਸਾਰੇ ਪਿੰਡ ਨੂੰ ਤੰਗ ਨਹੀਂ ਕੀਤਾ ਜਾ ਸਕਦਾ। ਸੋ ਲੋਕਾਂ ਦੀ ਸਹੂਲਤ ਵਾਸਤੇ ਅਸੀਂ ਕਰ ਰਹੇ ਹਾਂ। ਸੋ ਹੋਰ ਬੜੇ ਰੁਜ਼ਗਾਰ ਆ, ਜੇ ਡੀਪੂ ਨਹੀਂ ਤਾਂ ਕੋਈ ਹੋਰ ਵੀ ਰੁਜ਼ਗਾਰ ਦਿੱਤਾ ਜਾ ਸਕਦਾ ਡਿਪੂਆਂ ਨੂੰ ਇਹ। ਪਰ ਅਸੀਂ ਫਿਲਹਾਲ ਜਿਹੜਾ ਹੈ ਇਹ ਉਹਨਾਂ ਲੋਕਾਂ ਦੇ ਬਾਰੇ ਸੋਚ ਰਹੇ ਹਾਂ ਜਿਨ੍ਹਾਂ ਨੇ ਰੋਟੀ ਖਾਣੀ ਹੈ, ਜਿਨ੍ਹਾਂ ਨੂੰ ਰਾਸ਼ਨ ਦੀ ਲੋੜ ਹੈ, ਉਹਦੇ ਘਰ ਘਰ ਅਸੀਂ ਰਾਸ਼ਨ।
Thank you.